ਗੁਰ ਸਤਿਗੁਰ ਸੱਚਾ ਸ਼ਾਹ ਹੈ, ਸਿੱਖ ਤੇ ਹਰਿ ਰਾਸੀ, ਤਨ ਤਨ ਵਣਜਾਰਾ ਵੰਜੈ। ਗੁਰ ਸ਼ਾਹ ਸਬਾਸੀ। ਜਨ ਨਾਨਕ ਗੁਰ ਤਿਨ ਪਾਇਆ, ਜਿਨ ਤੁਰ ਲਿਖਤ ਲਿਲਾਟ ਲਿਖਾਸੀ।
ਸ਼ਲੋਕ ਮਹਲਾ ਪਹਿਲਾ। ਪੜ ਪੜ ਗੱਡੀ ਲਦੀਐ, ਪੜ ਪੜ ਪਰੀਐ ਸਾਥ। ਪੜ ਪੜ ਬੇੜੀ ਪਾਈਐ, ਪੜ ਪੜ ਗੜੀਐ ਖਾਤ। ਪੜ ਪੜ ਗੱਡੀ ਲਦੀਐ, ਪੜ ਪੜ ਪਰੀਐ ਸਾਥ। ਪੜ ਪੜ ਬੇੜੀ ਪਾਈਐ, ਪੜ ਪੜ ਗੱਡੀਐ ਖਾਤ। ਪੜੀਐ ਜੇਤੇ ਬਸ ਬਸ, ਪੜੀਐ ਜੇਤੇ ਮਾਸ। ਪੜੀਐ ਜੇਤੀ ਆਲਿਆ, ਪੜੀਐ ਜੇਤੇ ਸਾਥ। ਨਾਨਕ ਲਿਖ ਇਕ ਦਰ ਹੋਇ, ਹਉਮੈ।